ਵਾਸੜੀਆ ਪੂਜਣ ਤੇ ਬੋਰੀਆਂ ਸਿੱਖਾਂ ਨੂੰ ਪੰਚਾਇਤ ਵੱਲੋਂ ਰੋਕਣ ਤੇ ਬੋਰੀਏ ਸਿੱਖ ਪੰਚਾਇਤ ਤੇ ਭਖੇ, ਥਾਣੇ ਜਾ ਕੇ ਉਹਨਾਂ ਨੇ ਮੰਗ ਕੀਤੀ। K S K News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਕੀ ਮਸਲਾ ਕੀ ਹੈ ਜਿਹੜਾ ਅੱਜ?
ਪ੍ਰਕਾਸ਼ ਜੀ, ਕੀ ਮਸਲਾ ਜੀ?
ਇਹ ਅਸੀਂ ਨਾ ਮਾਤਾ ਰਾਣੀ ਨੂੰ ਸਾਲ ਭਰ ਤੋਂ ਪੂਜਦੇ ਆ।
ਹਾਂਜੀ।
ਉਹ ਸਾਮਲਾਟ ਹੈਗੀ ਆ ਬੌਰੀਆਂ ਸਿੱਖਾਂ ਦੀ ਜਗ੍ਹਾ ਸੀਵਿਆਂ ਦੇ ਨਾਲ। ਉਹ ਹੁਣ ਸਰਪੰਚ ਨੇ ਉੱਥੋਂ ਪੁਲਿਸ ਘੱਲੀ ਤੇ ਮੁੰਡੇ ਸਫਾਈ ਕਰਦੇ ਸੀਗੇ, ਉਹਨਾਂ ਦੇ ਨਾਂ ਲਿਖਿਆ ਜੀ, ਸਾਡੇ ਕੋਲ ਵੀਡੀਓ ਵੀ ਹੈਗੀ। ਅਸੀਂ ਹੁਣ ਅਸੀਂ ਸਾਰਾ ਪਿੰਡ ਇਕੱਠਾ, ਸਣੇ ਬੁੜੀਆਂ ਇੱਥੇ ਹੁਣ ਥਾਣੇ ਆਏ ਆ ਤੇ ਸਾਡਾ ਕੋਈ ਹੱਲ ਨਹੀਂ ਹੋਇਆ। ਅਸੀਂ ਹਾਂ ਸਰਪੰਚ ਨੇ ਸੱਦੇ ਇੱਥੇ ਪੁਲਿਸ ਨੂੰ ਕਹਿ ਕੇ ਤੇ ਸਾਡਾ ਕੋਈ ਹੱਲ ਨਹੀਂ ਹੋਇਆ। ਅਸੀਂ ਉਹ ਜਗ੍ਹਾ ਲੈਣੀ ਹੈ, ਸਾਡੀ ਬੌਰੀਆਂ ਸਿੱਖਾਂ ਦੀ ਹੈਗੀ, ਵੱਲ ਨਹੀਂ ਹੈ। ਉੱਥੇ ਅਸੀਂ ਮਾਤਾ ਰਾਣੀ ਮਾਤਾ ਰਾਣੀ ਵੀ ਪੂਜਾਂਗੇ ਉੱਥੇ।
ਪੰਜੇ
ਤੁਸੀਂ ਵੀ ਪਹਿਲਾਂ ਸਰਪੰਚ ਰਹੇ ਹੋ?
ਹਾਂ, ਸਰਪੰਚ ਰਹੇ ਪਹਿਲਾਂ ਅਕਾਲੀ ਪਾਰਟੀ।
ਹਾਂ, ਤੇ ਤੁਹਾਡੇ ਬਾਰੇ ਕੋਈ ਇਹੋ ਜਿਹਾ ਮਸਲਾ ਆਇਆ?
ਨਾ ਨਾ, ਕੋਈ ਨਹੀਂ ਹੋਇਆ। ਨਾ ਸਾਡੀ ਕੋਈ ਮਜ਼੍ਹਬੀ ਸਿੱਖਾਂ ਦੀ ਬੁੜੀ ਇੱਥੇ ਥਾਣੇ ਆਈ ਹੈ, ਨਾ ਕੋਈ ਬੌਰੀਆਂ ਸਿੱਖਾਂ ਦੀ ਆਈ ਹੈ।
ਦਿਨ ਦਿਹਾੜ ਤੇ
ਹਾਂ, ਕੋਈ ਦਿਨ ਦਿਹਾੜ ਜੇ ਅਸੀਂ ਫੈਸਲਾ ਕੀਤਾ ਤੇ ਬੰਦੇ ਨੇ ਕੀਤਾ ਇੱਥੇ ਥਾਣੇ ਆ ਕੇ।
ਹੁਣ ਤੁਸੀਂ ਕੀ ਮੰਗ ਮੰਗਦੇ?
ਅਸੀਂ ਮੰਗ ਮੰਗਦੇ ਉਹ ਵੀ ਉਹ ਜਗ੍ਹਾ ਸਾਨੂੰ ਮਿਲਣੀ ਚਾਹੀਦੀ ਹੈ
ਸਾਨੂੰ ਜਗ੍ਹਾ ਮਿਲਣੀ ਚਾਹੀਦੀ ਹੈ।
ਹਾਂ,
ਜਿੱਥੇ ਅਸੀਂ ਮਾਤਾ ਰਾਣੀ ਨੂੰ ਪੂਜਣਾ ਹੈ। ਉੱਥੇ ਅਸੀਂ ਤਾਰ ਲਾ ਕੇ ਅੱਜ ਹੀ ਬੰਦ ਕਰ ਦਾਂਗੇ ਸਾਡੀ।
ਤੇ ਜਦੋਂ ਵੀ ਕੋਈ ਨਵੀਂ ਸਕੀਮ ਜਾਂ ਨਵਾਂ ਕੋਈ ਕੰਮ ਚੱਲਦਾ, ਉਦੋਂ ਬੌਰੀਆਂ ਸਿੱਖਾਂ ਦੀ ਜਿਹੜੀ ਵੀ ਹਿੱਸੇ ਪੱਤੀ ਦੀ ਜ਼ਮੀਨ ਹੈ ਉਹਦੇ ਤੇ ਹੀ ਆ ਕੇ ਚੱਲਦਾ, ਨਾ ਕਿ ਹੋਰ ਕਿਤੇ ਜਗ੍ਹਾ ਤੇ ਚੱਲਦਾ।
ਪਹਿਲਾਂ ਵੀ ਪੰਚਾਇਤਾਂ ਰਹੀਆਂ, ਉਦੋਂ ਵੀ ਚੱਲਦਾ ਰਿਹਾ।
ਪਹਿਲਾਂ ਵੀ ਪੰਚਾਇਤ ਉਦੋਂ ਵੀ ਇਸੇ ਤਰ੍ਹਾਂ ਹੀ ਹੁੰਦਾ ਰਿਹਾ। ਸਾਡੀ ਜਿਹੜੀ ਮੰਨ ਲਓ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ।
ਨਹੀਂ, ਪਹਿਲਾਂ ਪੰਚਾਇਤ ਵਿੱਚ ਕਿਸੇ ਨੇ ਕੀਤਾ।
ਪਹਿਲਾਂ ਜੋ ਵੀ ਸਾਡੇ ਸ਼ੁਰੂ ਤੋਂ ਲੈ ਕੇ ਜਦੋਂ ਇਹ ਹਿੱਸੇਬੰਦੀਆਂ ਹੋਈਆਂ, ਜਦੋਂ ਇਹ ਸਾਰਿਆਂ ਨੇ ਹਿੱਸੇ ਕਟਾਏ ਆ, ਉਦੋਂ ਬੌਰੀਆ ਬਰਾਦਰੀ ਕੋਲੇ ਜਿਨ੍ਹਾਂ ਕੋਲੇ ਜ਼ਮੀਨ ਸੀ ਉਹਨਾਂ ਨੇ ਵੀ ਬਰਾਬਰ ਆਉਂਦੇ ਹਿੱਸੇ ਕਟਾਏ ਹੋਏ ਆ। ਜੇ ਅਸੀਂ ਇਹਦਾ ਰਿਕਾਰਡ ਕਢਾਉਣੇ ਆ ਤੇ ਪਿਛੋਕੜ ਰਿਕਾਰਡ 'ਚ ਬੌਰੀਆ ਸਮਾਜ ਦੇ ਨਾਮ ਬੋਲਦੀ ਹੈ ਜ਼ਮੀਨ। ਬਾਅਦ ਦੇ ਵਿੱਚ ਪੰਚਾਇਤ ਨੇ ਛੱਪੜਦਾਰ ਲਾ ਕੇ ਆਪਦਾ ਨਾਂ ਪਾ ਕੇ ਪੰਚਾਇਤ ਦੇ ਹਿੱਸੇ ਜ਼ਮੀਨ ਪਾ ਲਈ। ਸਾਰੀਆਂ ਬਰਾਦਰੀਆਂ ਜਿੰਨੀਆਂ ਵੀ ਸਾਲ 'ਚ ਰਹਿੰਦੀਆਂ, ਚਾਹੇ ਉਹ ਜ਼ਿਮੀਂਦਾਰ ਹੈ, ਚਾਹੇ ਉਹ ਮਜ਼੍ਹਬੀ ਸਿੱਖ ਹੈ, ਚਾਹੇ ਉਹ ਮਹਾਜਨ ਬਰਾਦਰੀ ਹੈ, ਜਿਵੇਂ ਜਿਵੇਂ ਉਹਨਾਂ ਦੇ ਹਿੱਸਾ ਪੱਤੀ ਆਉਂਦੀ ਸੀ, ਕਿਤੇ ਨਾ ਕਿਤੇ ਉਹਨਾਂ ਨੇ ਉਹ ਥਾਵਾਂ ਮੱਲ ਕੇ ਆਪਦਾ ਕੁਛ ਨਾ ਕੁਛ ਉੱਥੇ ਬਣਾਇਆ। ਕੱਲੀ ਬੌਰੀਆ ਬਰਾਦਰੀ ਸਾਦਿਕ ਜਿਹੋ ਜਿਹੀ ਹੈ ਜਿਹਨੇ ਇੱਕ ਮਰਲਾ ਵੀ ਥਾਂ ਦਾ ਨਹੀਂ ਮੱਲਿਆਗਾ, ਨਾ ਹੀ ਉਹਨੇ ਆਪਦਾ ਕੋਈ ਚੀਜ਼ ਪਾਈ ਹੈ। ਜੇ ਹੁਣ ਬੌਰੀਆ ਬਰਾਦਰੀ ਇਕੱਠਾ ਹੋ ਕੇ ਕੋਈ ਚੀਜ਼ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਪਹਿਲਾਂ ਉਹਤੇ ਠੱਡਾ ਲਾ ਦਿੱਤਾ ਜਾਂਦਾ ਵੀ ਅਸੀਂ ਅਸੀਂ ਮਤਾ ਪਾਇਆ, ਅਸੀਂ ਮਤਾ ਇਸ ਤਰ੍ਹਾਂ ਕੀਤਾ। ਇਹ ਗੱਲਾਂ ਹੁੰਦੀਆਂ। ਅਸੀਂ ਇਹ ਅਨਪੜ੍ਹ ਲੋਕ, ਕੋਈ ਗਿਣੇ ਚੁਣੇ ਬੰਦੇ ਆ ਜਿਹੜੇ ਪੜ੍ਹੇ ਲਿਖੇ ਆ, ਨਹੀਂ ਪਤਾ, ਨਹੀਂ ਸਮਝ ਇਹਨਾਂ ਚੀਜ਼ਾਂ ਤਾਂ ਆਈਆਂ, ਕਿਸੇ ਨੇ ਸਾਨੂੰ ਸਹੀ ਨਹੀਂ ਦੱਸਿਆ। ਅਸੀਂ ਹੁਣ ਨੌਜਵਾਨਾਂ ਨੇ ਪੜਚੋਲ ਕੀਤੀ ਹੈ, ਰਿਕਾਰਡ ਕਢਾਇਆ ਪਿੱਛੋਂ ਤੋਂ ਲੈ ਕੇ ਪਿੱਛੇ ਤੱਕ, ਪਰ ਐਂਡ ਤੇ ਸਾਨੂੰ ਇਹੀ ਮਿਲਦਾ ਕਿ ਇਹ ਬੌਰੀਆ ਬਰਾਦਰੀ ਦੀ ਜੱਦੀ ਪੁਸ਼ਤੀ ਜ਼ਮੀਨ ਹੈ, ਉਹਦੇ ਨਾਮ ਬੋਲਦੀ ਹੈ।
ਪਤਾ ਨਹੀਂ ਕਿਹੜੀਆਂ ਪੰਚਾਇਤਾਂ ਨੇ, ਕਿਹੜੀਆਂ ਸਰਕਾਰਾਂ ਨੇ ਕੀ ਕੁਝ ਕਰਕੇ ਵਿੱਚ ਪਾਇਆ। ਸਾ- ਸਾਡੇ ਉਹਦੇ ਵਿੱਚ ਸਾਨੂੰ ਕੋਈ ਨਹੀਂ ਪਤਾ, ਸਾਡਾ ਕੋਈ ਬੰਦਾ ਇਹਦੇ ਇਨਵੋਲਵ ਨਹੀਂਗਾ। ਹੁਣ ਅਸੀਂ ਮਾਤਾ ਰਾਣੀ ਦੇ ਦਿਨ ਜਿਹੜੇ ਅਸੀਂ ਪੂਜਦੇ ਆ, ਇਹ ਇੱਕ ਦਿਨ ਆ ਸਾਡੇ ਵਾਛੜੀਆ ਅ, ਸਾਡਾ ਇੱਕ ਅ, ਧਰਮ ਦਾ ਥਾਂ- ਅ, ਹੁੰਦਾ ਦਿਨ, ਉਹ ਅਸੀਂ ਆਏ ਸਾਲ ਇੱਕ ਦਿਨ ਪੂਜਣਾ ਹੁੰਦਾ।
ਹਾਂ, ਪੂਜਦੇ ਆ।
ਅੱਜ ਵੀ ਅਸੀਂ ਸਾਲਕ ਦੇ ਸ- ਸਾਡੇ ਜਿਹੜੇ ਬੌਰੀਆ ਸਮਾਜ ਦੀ ਪੱਤੀ ਆ, ਉੱਥੇ ਅਸੀਂ ਜਗ੍ਹਾ ਸਾਫ਼ ਕਰ ਰਹੀ ਸੀ ਸਾਡੇ ਨੌਜਵਾਨ ਸਾਥੀ, ਸੰਸਥਾ ਹੈਗੀ ਸਾਡੀ ਬਣੀ ਵੀ, ਉਹ ਮੁੰਡੇ ਮਤਲਬ ਹੌਲੀ ਹਸਤੇ ਉਹ ਅ, ਸਾਫ਼ ਕਰ ਰਹੇ ਸੀ, ਤਾਂ ਸਾਨੂੰ ਉਹ ਵੀ ਸਾਫ਼ ਕਰਨ ਨੂੰ ਹਟਾਇਆ ਗਿਆ। ਸਾਡੀ ਇਹੀ ਮੰਗ ਹੈ ਕਿ ਕ- ਜਦੋਂ ਵੀ ਕੋਈ ਵੀ ਕੰਮ ਹੁੰਦਾ, ਉਦੋਂ ਸਾਡੀ ਬੌਰੀਆ ਬਰਾਦਰੀ ਦੀ ਜਗ੍ਹਾ ਹੀ ਕੰਮ ਕਰਨ ਵਾਸਤੇ ਮਿਲਦੀ ਆ, ਹੋਰ ਜਗ੍ਹਾ ਸਾਦਿਕ 'ਚ ਹੈ ਨਹੀਂ ਜਾਂ ਹੋਰ ਕੋਈ ਪੰਚਾਇਤੀ ਜਗ੍ਹਾ 'ਚ ਨਹੀਂ ਹੈਗੀ। ਇੱਕ ਬੇਨਤੀ ਸਾਡੀ ਇਹ ਵੀ ਹੈ ਕਿ ਪੰਚਾਇਤ ਚਲੋ ਮਤੇ ਪਾਉਂਦੀ ਹੈ, ਪੰਚਾਇਤ ਦਾ ਕੰਮ ਹੈ ਕਰਨਾ, ਅਸੀਂ ਸਮਝਦੇ ਹਾਂ ਉਹਨੇ ਕੰਮ ਕਰਨਾ, ਕੰਮ ਕਰਨ ਵਾਸਤੇ ਪੰਚਾਇਤ ਬਣਾਈ ਆ, ਪਰ ਇਹਦਾ ਮਤਲਬ ਇਹ ਨਹੀਂਗਾ ਵੀ ਉਹ ਕੋਈ ਵੀ ਗਲਤ ਸ਼ਲਤ ਸਿੱਧਾ ਪੁੱਠਾ ਕੰਮ ਕਰੀ ਜਾਵੇ। ਜੇ ਬੌਰੀਆਂ ਦੀ ਪੱਤੀ ਜੱਗੇ ਤੋਂ ਕੋਈ ਵੀ ਕੋਈ ਡਿਸੀਜਨ ਲੈਣਾ, ਕੋਈ ਮਤਾ ਪਾਉਣਾ, ਤੇ ਕਮ ਸੇ ਕਮ ਸਾਡੀ ਬਰਾਦਰੀ ਨੂੰ ਤਾਂ ਪਤਾ ਹੋਵੇ ਵੀ ਇੱਥੇ ਅਸੀਂ ਆਹ ਮਤਾ ਪਾ ਰਹੇ ਹਾਂ। ਸਾਨੂੰ ਪਤਾ ਹੀ ਨਹੀਂ ਲੱਗਦਾ, ਹੁਣ ਤਾਂ ਉਦੋਂ ਪਤਾ ਲੱਗਦਾ ਵੀ ਆਹ ਜਗ੍ਹਾ ਬੰਦ ਬੰਦ ਕਮਰੇ 'ਚ ਹੋ ਜਾਂਦਾ ਜੀ।
ਵੀ ਪੰਜ ਸਾਲ ਹੋ ਗਏ ਪਤਾ ਪਾ।
ਮਸਲਾ ਗਰਮ ਹੋਇਆ, ਸਾਦਿਕ ਥਾਣੇ ਦੇ ਵਿੱਚ ਪਹੁੰਚੇ ਬੌਰੀਆ ਸਮਾਜ ਦੇ ਲੋਕ, ਕੀ ਕਾਰਨ ਕੀ ਹੈ, ਕੀ ਮਸਲਾ ਕੀ ਹੈ ਜੀ?
ਦੇਖੋ ਜੀ, ਇਹ ਕੋਈ ਅਹ, ਜਿਹੜੀ ਉੱਥੇ ਜਗ੍ਹਾ ਤੇ ਸਫਾਈ ਕਰ ਰਹੇ ਸੀ, ਉਹ ਪਹਿਲੋਂ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਮਤਾ ਪਾ ਕੇ ਆਈਟੀਆਈ ਨੂੰ ਦਿੱਤੀ ਪਈ ਹੈ, ਨੌ ਸੌ ਛਿਆਹਠ ਨੰਬਰ ਜੋ ਰਕਬਾ ਹੈ, ਛੇ ਕਨਾਲਾ ਤੇਰਾਂ ਮਰਲੇ। ਕੁਛ ਜਿਹੜਾ ਹੁਣ ਨਵੀਂ ਪੰਚਾਇਤ ਨੇ ਗਰੀਬਾਂ ਲਈ ਪੈਲਸ ਦਾ ਮਤਾ ਪਾ ਕੇ ਦਿੱਤਾ ਜੋ ਉੱਥੇ ਬਣਨੀ ਹੈ, ਇਹ ਆਪਣੇ ਉੱਥੇ ਸਾਫ਼ ਸਫਾਈ ਕਰ ਰਹੇ ਸੀ ਕੋਈ ਜੰਡੀ ਪੂਜਾ ਕਰਨ ਲਈ। ਦੇਖੋ, ਅਸੀਂ ਨਹੀਂ ਚਾਹੁੰਦੇ ਵੀ ਕੋਈ ਵੀ ਪੂਜਾ ਕਰੇ, ਅਸੀਂ ਰੁਕਾਵਟ ਪਾਈਏ। ਚਲੋ, ਉਹ ਜਗ੍ਹਾ ਜਿੰਨਾ ਚਿਰ ਪੈਲਸ ਨਹੀਂ ਬਣਦੀ ਇਹ ਪੂਜ ਸਕਦੇ ਆ, ਕੋਈ ਇਹਨਾਂ ਦੇ ਇਸ਼ੂ ਹੈ ਨਹੀਂਗਾ ਵੀ ਕੋਈ ਨਾ ਪੂਜੇ। ਕੋਈ ਇਹਨਾਂ ਦਾ ਇਹ ਆਪ ਇਸ਼ੂ ਵੱਡਾ ਬਣਾ ਕੇ ਆ ਗਏ। ਤੇ ਪਹਿਲੋਂ ਅਸੀਂ ਚੌਕੀਦਾਰ ਸਾਹਿਬ ਇਕੱਲੇ ਸੀਗੇ ਵੀ ਜੋ ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹ ਕੀ ਕਰ ਰਹੇ ਆ। ਇਹਨਾਂ ਨੇ ਕੋਈ ਉਹਨਾਂ ਦੀ ਗੱਲ ਨਹੀਂ ਸੁਣੀ, ਨਾ ਉਹਨਾਂ ਦੇ ਕਹੇ ਤੇ ਰੁਕੇ। ਜੇਕਰ ਉਦੋਂ ਹੀ ਇਹ ਦੱਸ ਦਿੰਦੇ ਵੀ ਅਸੀਂ ਤਾਂ ਬਈ ਜੰਡੀ ਪੂਜਾ ਕਰਨ ਲਈ ਕੋਈ ਸਾਫ਼ ਸਫਾਈ ਕਰ ਰਹੇ ਆ, ਉਹ ਮੁਲਾਜ਼ਮਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਪਈ ਜੀ।
ਤੁਹਾਡੇ ਵੱਲੋਂ ਜਾਂ ਚੌਕੀਦਾਰ ਵੱਲੋਂ ਕੋਈ ਦਿੱਤੀ ਗਈ ਥਾਣੇ ਦਰਖਾਸਤ?
ਨਹੀਂ ਜੀ, ਦਰਖਾਸਤ ਕੋਈ ਨਹੀਂ ਦਿੱਤੀ ਗਈ ਸਾਡੇ ਵੱਲੋਂ।
ਤੇ ਇਹ ਅੱਜ ਜਿਹੜੇ ਥਾਣੇ ਪਹੁੰਚੇ ਆਪਦੇ ਆਪ ਹੀ ਆਏ?
ਦੇਖੋ ਜੀ, ਉਹਦਾ ਮੁਲਾਜ਼ਮ ਰੋਕਣ ਗਏ ਸੀਗੇ ਵੀ ਭਾਈ ਪੰਚਾਇਤੀ ਜਗ੍ਹਾ ਤੇ ਕਿਉਂ ਕਬਜ਼ਾ ਕਰ ਰਹੇ ਆ, ਤੇ ਚਲੋ ਇੰਨੀ ਗੱਲ ਕਹਿ ਕੇ ਉਹ ਰੋਕਣ ਗਏ ਸੀ, ਆਪਦਾ ਇਸ਼ੂ ਬਣਾ ਕੇ ਆ ਗਏ ਨਜਾਇਜ਼ ਜੀ।
ਠੀਕ ਹੈ ਜੀ। ਵੀ ਇਹ ਜੰਡੀ ਪੂਜਾ ਨਾਲ ਜਿਹੜਾ ਆਪਦਾ ਕਰ ਸਕਦੇ ਹੋ?
ਕਰ ਸਕਦੇ ਜੀ ਉੱਥੇ, ਕ- ਅਸੀਂ ਨਜਾਇਜ਼ ਕਬਜ਼ਾ ਨਹੀਂ ਕੋਈ ਕਰਨ ਦੇ ਸਕਦੇ। ਜੇ ਪੂਜਾ ਕਰਦੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂਗਾ, ਕਰ ਸਕਦੇ, ਕੋਈ ਵੀ ਧਰਮ ਆਪਦੀ ਪੂਜਾ ਕਰ ਸਕਦਾ।
Thank you.